ਤਲਵਾਰ ਤਾਂ ਉਠਾਓ, ਦੀਵਾਰ ਤਾਂ ਬਣਾਓ, ਝੁਕਣੇ ਕਦੇ ਫਤਿਹ ਨਾ ਮੁੱਕਣੇ ਜੁਝਾਰ ਇੱਥੇ। ਗਿਰ ਜਾਂਦੇ ਪਾ ਇਸ਼ਾਰੇ ਲੈ ਚੁੰਝਾਂ ਵਿੱਚ ਸਿਤਾਰੇ, ਤਾੜੇਗੀ ਬਾਜ ਕਦ ਤੱਕ ਕਾਵਾਂ ਦੀ ਡਾਰ ਇੱਥੇ। ਨਿਸ ਦਿਨ ਗੁਜ਼ਰਨਾ ਪੈਂਦਾ ਹੈ ਖੂਨੀ ਬਾਜ਼ਾਰ ਇੱਥੇ, ਸਾਡੇ ਸਿਰਾਂ ਦਾ ਯਾਰੋ ਹਰ ਕੋਈ ਤਲਬਗਾਰ ਇੱਥੇ। ਹਾਂਜੀ, ਅੱਜ ਗੱਲ ਕਰਦੇ ਹਾਂ ਕੌਣ ਸੀ ਉਹ babbar akalis ਪਾਰਟ ਟੂ। ਤੇ ਮੈਂ ਉਮੀਦ ਕਰਦਾ ਵੀ ਤੁਸੀਂ ਇਹ ਪੂਰੀ ਵੀਡੀਓ ਦੇਖੋਗੇ, ਇਹਨੂੰ ਸ਼ੇਅਰ ਵੀ ਕਰੋਗੇ ਤੇ ਲਾਈਕ ਤੇ ਕਮੈਂਟ ਵੀ ਕਰੋਗੇ, ਕਿਉਂਕਿ ਰੋਕਣ ਵਾਲੇ ਤਾਂ ਬਹੁਤ ਨੇ, ਪਰ ਸਾਡੇ ਬੱਬਰ ਅਕਾਲੀਆਂ ਦੀ ਗੱਲ ਜਿਹੜੀ ਹੈ ਉਹ ਆਮ ਲੋਕਾਂ ਤੱਕ, ਆਪਣੇ ਜਵਾਕਾਂ ਤੱਕ ਪਹੁੰਚਾਉਣ ਵਾਲੇ ਬਹੁਤ ਘੱਟ ਨੇ। ਦੋਸਤੋ, ਬੱਬਰ ਅਕਾਲੀ ਲਹਿਰ ਦੇ ਮੋਢੀ ਜਿਨ੍ਹਾਂ ਨੇ ਸ਼ੁਰੂ ਕੀਤਾ, ਜਿਨ੍ਹਾਂ ਨੇ ਜਿਨ੍ਹਾਂ ਦੇ ਭਾਸ਼ਣ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਂਦੇ ਸੀ ਤੇ ਲੋਕ ਕਹਿੰਦੇ ਸੀ ਮਾਰ ਦਿਆਂਗੇ, ਉਹ ਸਨ ਜਿਹਨੂੰ ਕਹਿੰਦੇ ਨੇ ਗੜਗੱਜ ਅਕਾਲੀ ਗੱਜਿਆ, ਸਰਦਾਰ ਕਿਸ਼ਨ ਸਿੰਘ ਗੜਗੱਜ, ਜਿਹੜਾ ਐਡਾ ਜੋਸ਼ੀਲਾ ਹੀ ਆਵਾਜ਼ ਤੇ ਜਦੋਂ ਗੱਲ ਕਰਦੇ ਸੀ ਤਾਂ ਫਿਰ ਕਾਂਬਾ ਲਾ ਦਿੰਦੇ ਸੀ ਸਾਹਮਣੇ ਵਾਲਿਆਂ ਨੂੰ। ਉਹਨਾਂ ਦੀ ਇੱਕ ਛੋਟੀ ਜਿਹੀ ਉਦਾਹਰਣ ਹੈ, ਐਡਾ ਡਰ ਸੀ ਉਹਨਾਂ ਦਾ ਬਈ ਇੱਥੋਂ ਜਿਹੜਾ ਆਪਣਾ ਬਲਾਚੌਰ ਹੈ, ਇੱਥੋਂ ਇੱਕ ਰਸਤਾ ਜਾਂਦਾ, ਰਾਹ, ਉਦੋਂ ਹਾਈਵੇ ਨਹੀਂ ਹੋਣਾ, ਇਹ ਰਾਹ ਹੋਣਾ, ਰਾਹ ਜਾਂਦਾ ਸੀ ਦਸੂਹੇ ਤੱਕ। ਤੇ ਇੱਥੇ ਦੇ ਜਿਹੜੇ ਅੰਬ ਦੇ ਪੇੜ ਹੁੰਦੇ ਸੀ ਇਹਨਾਂ ਰਾਹ ਦੇ ਆਲੇ ਦੁਆਲੇ, ਬਹੁਤ ਮਤਲਬ ਵਧੀਆ ਮਿੱਠੇ ਅੰਬ ਹੁੰਦੇ ਸੀ। ਓਬਵੀਅਸ ਜੇ ਹੁਣ ਅੰਬ ਹੈਗਾ ਤਾਂ ਆਲੇ ਦੁਆਲੇ ਦੇ ਖੇਤਾਂ ਦੀ ਫਸਲ ਤਾਂ ਤਬਾਹ ਹੁੰਦੀ ਹੋਈ ਹੈ, ਬਰਬਾਦ ਹੁੰਦੀ ਹੈ। ਪਰ ਅੰਗਰੇਜ਼ਾਂ ਦੇ ਡਰ ਕੇ ਡਰ ਡਰ ਦੇ ਕਾਰਨ ਉੱਥੇ ਜਿਹੜੇ ਕਿਸਾਨ ਹੁੰਦੇ ਸੀ, ਜ਼ਮੀਂਦਾਰ ਹੁੰਦੇ ਸੀ, ਮਜ਼ਦੂਰ ਹੁੰਦੇ ਸੀ, ਆਪਣੇ ਲੋਕ ਹੁੰਦੇ ਸੀ, ਉਹਨਾਂ ਦੀ ਹਿੰਮਤ ਨਹੀਂ ਸੀ ਹੁੰਦੀ ਉਸ ਅੰਬਾਂ ਦੇ ਅੰਬ ਚੂਪ ਲਓ। ਬੜਾ ਬੁਰਾ ਵਿਵਹਾਰ ਕਰਦੇ ਹੁੰਦੇ ਸੀ ਜੇ ਕੋਈ ਬੰਦਾ ਅੰਬ ਫੜ ਲੇ, ਮਤਲਬ ਕਹਿੰਦੇ ਸੀ ਕਾਫੀ ਸਜ਼ਾ ਹੁੰਦੀ ਸੀ, ਕੁੱਟਮਾਰ ਕਰਦੇ ਸੀਗੇ। ਠੇਕੇਦਾਰਾਂ ਦੀ ਗੁੰਡਾਗਰਦੀ ਚੱਲਦੀ ਸੀ। ਅੰਗਰੇਜ਼ ਬੋਲੀਆਂ ਲਾਉਂਦੇ ਸੀ ਅੰਬਾਂ ਦੀਆਂ ਤੇ ਠੇਕੇਦਾਰ ਲੈਂਦੇ ਸੀ ਤੇ ਫਿਰ ਬਾਅਦ ਚੋਂ ਮਰਜ਼ੀ ਨਾਲ ਅੰਬ ਜਿਹੜੇ ਸੀ ਉਹ ਵੇਚਦੇ ਸੀ। ਤੇ ਆਪਣੇ ਲੋਕ ਜਿਹੜੇ ਹੁੰਦੇ ਸੀ ਪੰਜਾਬੀ ਪਿੰਡਾਂ ਵਾਲੇ, ਇਹਨਾਂ ਨੂੰ ਹੁਕਮ ਨਹੀਂ ਸੀ ਹੁੰਦਾ ਵੀ ਤੁਸੀਂ ਅੰਬ ਚੂਪ ਲਓ, ਤੁਹਾਡੀ ਫਸਲ ਬੇਸ਼ੱਕ ਖਰਾਬ ਹੋ ਰਹੀ ਉਸ ਅੰਬ ਦੇ ਪੇੜ ਨਾਲ, ਤੁਸੀਂ ਨਾ ਉਹ ਅੰਬ ਵੱਢ ਸਕਦੇ ਹੋ ਤੇ ਨਾ ਤੁਸੀਂ ਉਹਨੂੰ ਚੂਪ ਸਕਦੇ ਹੋ। ਫਿਰ ਬੱਬਰ ਅਕਾਲੀਆਂ ਨੇ ਇਹ ਦੇਖਿਆ ਵੀ ਆਪਣੇ ਲੋਕ ਆਪਣੀ ਧਰਤੀ ਤੇ ਆਪਣੇ ਖੇਤਾਂ 'ਚ ਆਪਣੀਆਂ ਫਸਲਾਂ ਖਰਾਬ ਕਰਕੇ ਅੰਬ ਤੱਕ ਨਹੀਂ ਚੂਪ ਸਕਦੇ। ਫਿਰ ਉਹਨਾਂ ਨੇ ਕੀਤਾ, ਸਰਦਾਰ ਕਿਸ਼ਨ ਸਿੰਘ ਗੜਗੱਜ ਨੇ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਕੀਤਾ ਐਲਾਨ ਵੀ ਚੂਪ ਵੀ ਜਿਹੜਾ ਵੀ ਠੇਕੇਦਾਰ ਹੁਣ ਇਹ ਅੰਬਾਂ ਦੇ ਬਾਗਾਂ ਦੀ, ਬਾਗ ਨਹੀਂ ਸੀ ਹੁੰਦੇ, ਸੜਕ ਦੇ ਆਲੇ ਦੁਆਲੇ ਹੁੰਦੇ ਸੀ, ਇਹਨਾਂ ਅੰਬਾਂ ਦੇ ਦਰਖਤਾਂ ਦੀ ਬੋਲੀ ਦਊਗਾ, ਬੱਬਰ ਉਹਦਾ ਸੋਧਾ ਲਾਉਣਗੇ। ਬੱਬਰ ਉਹਨੂੰ ਦੱਸਣਗੇ ਬਈ ਸਾਡੇ ਲੋਕਾਂ ਤੋਂ ਅੰਬ ਖੋਹ ਕੇ ਕਿਵੇਂ ਵੇਚੇ ਜਾਂਦੇ ਨੇ, ਕਿਵੇਂ ਚੂਪੇ ਜਾਂਦੇ ਨੇ। ਤੇ ਬੱਬਰ ਨਾਲ ਦਾ ਡਰ ਤਾਂ ਮੈਂ ਤੁਹਾਨੂੰ ਦੱਸ ਚੱਕ ਦੱਸ ਹੀ ਚੁੱਕਾ। ਕਹਿੰਦੇ ਨਾ ਸ਼ੇਰ ਝਾਵੇਂ ਸ਼ੇਰ ਭਾਵੇਂ ਚੌਥੇ ਜੰਗਲ 'ਚ ਬੈਠਾ ਹੋਵੇ, ਉਹਦਾ ਡਰ ਪੂਰੇ ਦਸਾਂ ਜੰਗਲਾਂ 'ਚ ਘੁੰਮਦਾ ਹੈ, ਠੀਕ ਹੈ। ਤੇ ਬੱਬਰ ਉਹ ਸ਼ੇਰ ਸੀ, babbar akalis ਸਾਡੇ ਵੇ, ਇਹੋ ਜਿਹਾ ਡਰ ਬੈਠਾ, ਨਾ ਤਾਂ ਅੰਗਰੇਜ਼ ਅਫਸਰ ਆਵੇ ਬੋਲੀ ਦੇਣ, ਤਾਂ ਨਾ ਕੋਈ ਠੇਕੇਦਾਰ ਪਹੁੰਚੇ ਬੋਲੀ ਕਰਨ। ਤੇ ਫਿਰ ਆਪਣੇ ਜਿਹੜੇ ਕਿਸਾਨ ਸੀ ਉਹਨਾਂ ਨੇ ਜਿੰਨਾ ਚਿਰ babbar akalis ਲਹਿਰ ਰਹੀ ਹੈ ਤਿੰਨ ਚਾਰ ਸਾਲ, ਦਿਲ ਖੋਲ੍ਹ ਕੇ ਅੰਬ ਚੂਪੇ, ਅਚਾਰ ਵੀ ਪਾਏ ਹੋਣਗੇ, ਖਾਧੇ ਹੋਣਗੇ। ਹੁਣ ਗੱਲ ਕਰਦੇ ਹਾਂ ਸਰਦਾਰ ਕਿਸ਼ਨ ਸਿੰਘ ਗੜਗੱਜ ਦੀ, ਵੀ ਕਿਵੇਂ ਉਹਨਾਂ ਨੇ ਤੇ ਕਿਉਂ ਉਹਨਾਂ ਨੇ babbar akalis ਲਹਿਰ ਸ਼ੁਰੂ ਕੀਤੀ। ਸਰਦਾਰ ਕਿਸ਼ਨ ਸਿੰਘ ਗੜਗੱਜ ਦਾ ਜਿਹੜਾ ਜਨਮ ਸੀ ਉਹ ਜਲੰਧਰ ਨੇੜੇ ਇੱਕ ਪਿੰਡ ਬੜਿੰਗ ਵਿੱਚ ਹੋਇਆ। ਅਠਾਰਾਂ ਸਾਲ ਦੀ ਉਮਰ 'ਚ ਉਹਨਾਂ ਨੇ ਫੌਜ 'ਚ ਭਰਤੀ ਹੋਏ। ਉਹਨਾਂ ਦਾ ਅਨੁਸ਼ਾਸਨ, ਉਹਨਾਂ ਦੀ ਬਹਾਦਰੀ, ਦਲੇਰੀ, ਉਹਨਾਂ ਦਾ ਸੁਭਾਅ, ਉਹਨਾਂ ਦੀ ਪਰਸਨੈਲਿਟੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਅੰਗਰੇਜ਼ ਅਫਸਰਾਂ ਦੇ ਦਿਲ ਨੂੰ ਛੂੰਹਦੀ ਸੀ। ਉਹਨਾਂ ਨੇ ਫੈਸਲਾ ਕੀਤਾ ਵੀ ਜੇ ਇਹੋ ਜਿਹੇ ਬੰਦੇ ਦੀ ਤਾਂ ਤਰੱਕੀ ਹੋਣੀ ਚਾਹੀਦੀ ਹੈ, ਤਾਂ ਨਾਇਬ ਸੂਬੇਦਾਰ ਹੋਣਾ ਚਾਹੀਦਾ। ਪਰ ਉਹ ਤਰੱਕੀ ਹੋ ਨਾ ਸਕੀ, ਕਿਉਂਕਿ ਸਰਦਾਰ ਕਿਸ਼ਨ ਸਿੰਘ ਗੜਗੱਜ ਦੇ ਇੱਥੇ ਨਾ ਸੂਲ ਚੁੱਭਦੀ ਸੀ। ਜਦੋਂ ਦੇਖਦੇ ਸੀ ਅੰਗਰੇਜ਼ ਫੌਜੀਆਂ ਨੂੰ ਆਪਣੇ ਸਿੱਖ ਫੌਜੀਆਂ ਨਾਲ ਇੱਕ ਬਹੁਤ ਬੁਰਾ ਵਿਵਹਾਰ ਕਰਦੇ ਹੋਏ, ਆਮ ਲੋਕਾਂ ਨਾਲ ਇੱਕ ਬਹੁਤ ਬੁਰਾ ਵਿਵਹਾਰ ਕਰਦੇ ਹੋਏ, ਉਹਨਾਂ ਤੋਂ ਬਰਦਾਸ਼ਤ ਨਹੀਂ ਸੀ ਹੁੰਦਾ, ਦੇਖਿਆ ਨਹੀਂ ਜਾਂਦਾ। ਉਹਨਾਂ ਨੇ ਫਿਰ ਕਿਹਾ, ਨਹੀਂ ਚਾਹੀਦੀ ਤੁਹਾਡੀ ਨੌਕਰੀ, ਨਹੀਂ ਚਾਹੀਦੀ ਤੁਹਾਡੀ ਤਰੱਕੀ, ਮੈਂ ਨਹੀਂ ਰਹਿੰਦਾ ਫੌਜ 'ਚ। ਫੌਜ ਛੱਡ ਕੇ ਆ ਗਏ। ਕਹਿੰਦੇ ਲੜਾਈ ਲੜੂੰਗਾ ਆਪਣੇ ਪੰਜਾਬ ਲਈ, ਆਪਣੀ ਧਰਤੀ ਲਈ, ਆਪਣੇ ਲੋਕਾਂ ਲਈ। ਫਿਰ ਉਹਨਾਂ ਨੇ ਜੁਆਇਨ ਕੀਤੀ ਅਕਾਲੀ ਲਹਿਰ, ਜਿਹੜੀ ਉਦੋਂ ਕੁ ਸ਼ੁਰੂ ਹੋਈ ਸੀ ਅਕਾਲੀ ਲਹਿਰ, ਜਦੋਂ ਅਕਾਲੀ ਦਲ, ਅਕਾਲੀ ਲਹਿਰ ਜਿਹੜੀ ਸੀ ਉਹ ਜ਼ਿਆਦਾਤਰ ਗੁਰਦੁਆਰੇ ਜਿਹੜੇ ਆਪਣੇ ਮਹੰਤਾਂ ਦੇ ਅੰਡਰ ਸੀ, ਕਬਜ਼ੇ 'ਚ ਸੀ, ਉਹਨੂੰ ਛੁਡਾਉਣ ਵਾਸਤੇ। ਪਰ ਉਹ ਜਿਹੜੀ ਅਕਾਲੀ ਲਹਿਰ ਹੁੰਦੀ ਸੀ ਉਹ ਆਪਣੇ ਜੱਥੇ ਬਣਾਉਂਦੇ ਸੀ ਤੇ ਭੇਜਦੇ ਹੁੰਦੇ ਸੀ। ਉਹ ਸ਼ਾਂਤੀਪੂਰਵਕ ਜਾਂਦੇ ਸੀ ਜੱਥੇ, ਅੰਗਰੇਜ਼ ਸੋਟਾ ਵਰਾਉਂਦੇ ਸੀ ਰੂੰ ਨਾਲ ਉਹਨਾਂ ਤੇ, ਉਹ ਜ਼ਖਮੀ ਹੋ ਜਾਂਦੇ ਸੀ ਪਰ ਸ਼ਾਂਤੀਪੂਰਵਕ ਰਹਿੰਦੇ ਸੀ। ਫਿਰ ਦੂਜਾ ਜੱਥਾ ਜਾਂਦਾ ਸੀ ਗੁਰਦੁਆਰਿਆਂ ਲਈ। ਇਸ ਤਰ੍ਹਾਂ ਸ਼ਾਂਤੀਪੂਰਵਕ ਜਿਹੜੀ ਇੱਕ ਮੂਵਮੈਂਟ ਚੱਲ ਰਹੀ ਸੀ ਤੇ ਰੋਜ਼ ਪਤਾ ਨਹੀਂ ਕਿੰਨੇ ਸਿੱਖ ਕੁੱਟ ਪੈਂਦੀ ਸੀ, ਜ਼ਖਮੀ ਹੁੰਦੇ ਸੀ। ਸਰਦਾਰ ਕਿਸ਼ਨ ਸਿੰਘ ਗੜਗੱਜ ਨੂੰ ਲੱਗਿਆ ਵੀ ਯਾਰ ਅਸੀਂ ਇਹ ਦਸ਼ਮੇਸ਼ ਦੇ ਸਿੱਖ ਨਹੀਂ ਹੋ ਸਕਦੇ, ਇਹ ਦਸ਼ਮੇਸ਼ ਪਿਤਾ ਦੇ ਸਿੱਖ ਨਹੀਂ ਹੋ ਸਕਦੇ, ਸਿੱਖ ਕੁੱਟ ਕਿਵੇਂ ਖਾ ਸਕਦਾ? ਸਿੱਖ ਤਾਂ ਮਰਨ ਜਾਣਦਾ ਹੈ ਜਾਂ ਮਾਰਨ ਜਾਣਦਾ ਹੈ, ਜ਼ੁਲਮ ਕਰਨ ਨਹੀਂ ਜਾਣਦਾ ਪਰ ਜ਼ੁਲਮ ਦੇ ਖਿਲਾਫ ਖੜਨ ਜਾਣਦਾ ਹੈ, ਸਿੱਖ ਐਉਂ ਨਹੀਂ ਹੋ ਸਕਦਾ। ਉਹਨਾਂ ਦੇ ਫਿਰ ਮਤਭੇਦ ਸ਼ੁਰੂ ਹੋ ਗਏ ਵੀ ਅਸੀਂ ਕਿਉਂ ਕੁੱਟ ਖਾਂਦੇ ਯਾਰ। ਫਿਰ ਉਹਨਾਂ ਨੇ ਕਿਹਾ ਵੀ ਠੀਕ ਹੈ, ਮੈਂ ਅਕਾਲੀ ਲਹਿਰ ਚੋਂ ਬਾਹਰ ਜਾਣਾ, ਛੱਡਤੀ ਉਹਨਾਂ ਨੇ। ਉਹਨਾਂ ਨੇ ਉਹਨਾਂ ਨੂੰ ਇੱਕ ਗੱਲ ਸਮਝ ਆ ਗਈ ਸੀ, ਜਿਹੜੇ ਅੰਗਰੇਜ਼ ਨੇ ਨਾ ਸਾਲੇ ਕੁੱਤੇ ਦੇ ਹੱਡ ਨੇ, ਕੁੱਤੇ ਦੇ ਬੀਜ ਨੇ, ਇੱਥੇ ਗਾਂਧੀ ਵਾਲਾ ਫਾਰਮੂਲਾ ਨਹੀਂ ਚੱਲਦਾ ਇਹਨਾਂ ਤੇ ਵੀ ਇੱਕ ਤੇ ਚਪੇੜ ਪਈ ਤਾਂ ਦੂਜਾ ਮੂਹਰੇ ਕਰ ਦੋ। ਇਹਨਾਂ ਦਾ ਤਾਂ ਅਸੀਂ ਨੱਕ ਭੰਨਾਂਗੇ, ਜੇ ਸਾਡੇ ਚਪੇੜ ਮਾਰ ਗਏ ਤਾਂ ਘਸੁੰਨ ਨਾਲ ਨੱਕ ਭੰਨਾਂਗੇ, ਹਥਿਆਰਬੰਦ ਮੂਵਮੈਂਟ ਸ਼ੁਰੂ ਕਰਾਂਗੇ। ਫਿਰ ਇਹਨਾਂ ਨੇ ਸਰਦਾਰ ਕਿਸ਼ਨ ਸਿੰਘ ਗੜਗੱਜ ਨੇ, ਸੌਰੀ ਸਰਦਾਰ ਕਿਸ਼ਨ ਸਿੰਘ ਗੜਗੱਜ ਨੇ ਆਪਣੀ ਜਿਹੜੀ ਘਰ ਦੀ ਜ਼ਮੀਨ ਵੇਚਤੀ ਸਾਰੀ, ਹਥਿਆਰ ਖਰੀਦੇ ਉਸ ਸੰਘਰਸ਼ ਲਈ, babbar akalis ਲਹਿਰ ਸ਼ੁਰੂ ਕੀਤੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜਿਹੜੀ ਗਦਰ ਅਕਾਲੀ ਲਹਿਰ ਹੈ, ਗਦਰ ਲਹਿਰ ਸੀ ਜਿਹੜੀ, ਉਹ ਸਿਰਫ ਉਹਦੇ ਖਤਮ ਹੋਣ ਦਾ ਕਾਰਨ ਗੱਦਾਰ ਸੀ। ਇਹਨਾਂ ਨੇ ਫੈਸਲਾ ਕੀਤਾ ਵੀ ਗੱਦਾਰ ਮਾਰਾਂਗੇ। ਇਸ ਲਈ ਉਹ ਜੋਸ਼ੀਲੇ ਭਾਸ਼ਣ ਦਿੰਦੇ ਸੀ, ਉਹਨਾਂ ਦੇ ਭਾਸ਼ਣ ਸੁਣ ਸੁਣ ਕੇ ਲੋਕਾਂ 'ਚ ਜੋਸ਼ ਆਉਂਦਾ ਸੀ। ਤੇ ਇਹ ਗੱਲ ਜਿਹੜੀ ਸੀ ਅੰਗਰੇਜ਼ ਸਰਕਾਰ ਜਿਹੜੀ ਸੀ ਉਹਨਾਂ ਦੇ ਮਗਰ ਪੈ ਗਈ, ਉਹਨਾਂ ਦੇ ਪਰਚੇ ਪੁਰਚੇ ਪਾਉਣੇ ਸ਼ੁਰੂ ਕਰਤੇ, ਪੁਲਿਸ ਮਗਰ ਪਾਤੀ। ਪਰ ਅਕਸਰ ਉਹ ਜਦੋਂ ਬੋਲਦੇ ਹੁੰਦੇ ਸੀ ਤੇ ਫਿਰ ਬੋਲ ਕੇ ਆਪਣਾ ਲੈਕਚਰ ਦੇ ਕੇ ਕਿਹੜੀ ਘੜੀ ਉੱਥੋਂ ਨਿਕਲ ਜਾਂਦੇ ਸੀ ਤੇ ਲੋਕ ਘੇਰਾ ਬਣਾ ਲੈਂਦੇ ਸੀ, ਉਹਨਾਂ ਨੂੰ ਬਚਾਉਂਦੇ ਸੀ। ਤੇ ਉਹਨਾਂ ਨੇ babbar akalis ਲਹਿਰ ਨੂੰ ਇੱਕ ਵਧੀਆ ਮੁਕਾਮ ਤੱਕ ਲੈ ਕੇ ਗਏ ਸਰਦਾਰ ਕਿਸ਼ਨ ਸਿੰਘ ਗੜਗੱਜ। ਉਹਨਾਂ ਨੇ ਬਹੁਤ ਸਰਦਾਰ ਕਰਮ ਸਿੰਘ ਬੱਬਰ ਵਰਗੇ, ਸਰਦਾਰ ਧੰਨਾ ਸਿੰਘ ਬੱਬਰ ਵਰਗੇ ਯੋਧੇ, ਉਹਨਾਂ ਦੀਆਂ ਗੱਲਾਂ ਸੁਣ ਕੇ, ਉਹਨਾਂ ਦੀ ਉਹਨਾਂ ਦੀ ਭਾਸ਼ਣ ਸੁਣ ਕੇ ਉਹਨਾਂ ਦੇ ਅੰਦਰ ਰੋਹ ਜਾਗਿਆ ਤੇ ਉਹ babbar akalis ਲਹਿਰ ਚ ਆਏ। ਤੇ ਫਿਰ ਇਸ babbar akalis ਲਹਿਰ ਦਾ ਜਿਹੜਾ ਦਹਿਕ ਐਡਾ ਕੁ ਫੈਲਿਆ ਵੀ ਅੰਗਰੇਜ਼ ਕਹਿੰਦੇ ਸੀ ਵੀ ਜਾਂ ਤਾਂ babbar akalis ਲਹਿਰ ਖਤਮ ਕਰ ਦਿਓ, ਨਹੀਂ ਤਾਂ ਪੰਜਾਬ ਨੂੰ ਆਜ਼ਾਦ ਕਰ ਦਿਓ। ਤਿੰਨ ਜ਼ਿਲ੍ਹੇ ਨਹੀਂ, ਇਹ ਪੂਰਾ ਪੰਜਾਬ ਹੀ ਆਜ਼ਾਦ ਕਰਨਾ ਪੈਣਾ, ਕਿਉਂਕਿ ਬੱਬਰ ਹੁਣ ਫੈਲੀ ਜਾ ਰਹੇ ਨੇ। ਹੁਸ਼ਿਆਰਪੁਰ, ਕਪੂਰਥਲਾ ਤੇ ਜਲੰਧਰ ਇਹਨਾਂ ਦੇ ਗੜ੍ਹ ਸੀਗੇ ਮੇਨ। ਤੇ ਫਿਰ ਜਿਹੜੀ ਸੀ ਸਰਕਾਰ ਹੱਥ ਧੋ ਕੇ ਪੈ ਗਈ ਸਰਦਾਰ ਕਿਸ਼ਨ ਸਿੰਘ ਗੜਗੱਜ ਦੇ, ਕਿਉਂਕਿ ਇੱਕ ਬੰਦਾ ਜਿਹੜਾ ਸੀ ਉਹ ਤਾਂ ਇੱਕ ਗੋਲੀ ਨਾਲ ਇੱਕ ਅੰਗਰੇਜ਼ ਮਾਰ ਸਕਦਾ ਸੀ, ਪਰ ਸਰਦਾਰ ਕਿਸ਼ਨ ਸਿੰਘ ਗੜਗੱਜ ਗੜਗੱਜ ਜਦੋਂ ਬੋਲਦਾ ਸੀ ਲੋਕਾਂ ਨੇ ਇਹ ਨਾਮ ਦਿੱਤਾ ਸੀ ਉਹਨਾਂ ਨੂੰ ਗੜਗੱਜ ਅਕਾਲੀ। ਵੀ ਐਡਾ ਭਾਸ਼ਣ ਸੀ, ਹਜ਼ਾਰਾਂ ਲੋਕ ਉਹਨਾਂ ਦੇ ਮਗਰ ਤੁਰੇ ਜਾਂਦੇ ਸੀ। ਇਹ ਅੰਗਰੇਜ਼ ਸਰਕਾਰ ਲਈ ਬਹੁਤ ਵੱਡਾ ਖਤਰਾ ਬਣ ਗਿਆ ਸਰਦਾਰ ਸਾਹਿਬ। ਤੇ ਉਹਨਾਂ ਨੇ ਕਿਹਾ ਵੀ ਫਿਰ ਤੁਹਾਨੂੰ ਪਤਾ ਹੀ ਆ ਆਪਣੇ 'ਚ ਗੱਦਾਰ ਤਾਂ ਹੁੰਦਾ ਹੀ ਹੈ। ਗੱਦਾਰਾਂ ਨੇ ਫਿਰ ਸੂਹਾਂ ਦੇਣੀਆਂ ਸ਼ੁਰੂ ਕੀਤੀਆਂ ਤੇ ਅੰਤ ਨੂੰ ਉਹ ਸ਼ੇਰ, ਉਹ ਬੱਬਰ ਸਰਦਾਰ ਕਿਸ਼ਨ ਸਿੰਘ ਗੜਗੱਜ, ਉਹ ਗੜਗੱਜ ਅਕਾਲੀ ਅੰਗਰੇਜ਼ਾਂ ਨੇ ਫੜ ਲਿਆ। ਜਦੋਂ ਸਰਦਾਰ ਕਿਸ਼ਨ ਸਿੰਘ ਗੜਗੱਜ ਨੂੰ ਫੜ ਲਿਆ ਅੰਗਰੇਜ਼ਾਂ ਨੇ, ਉਹਨਾਂ ਨੂੰ ਜੇਲ੍ਹ ਭੇਜਤਾ। ਹੁਣ ਅੰਗਰੇਜ਼ ਇਹ ਸੋਚਦੇ ਸੀ ਵੀ babbar akalis ਲਹਿਰ ਨੂੰ ਸਰਦਾਰ ਕਿਸ਼ਨ ਸਿੰਘ ਗੜਗੱਜ ਨੇ ਬਹੁਤ ਅੱਗੇ ਲੈ ਗਏ ਨੇ, ਇਹ ਰੋਕ ਵੀ ਸਕਦੇ ਨੇ ਉਸ ਲਹਿਰ ਨੂੰ, ਇਹਨਾਂ ਦੀ ਆਵਾਜ਼ ਵਿੱਚ ਇਹਨਾਂ ਦੀ ਗੱਲਬਾਤ ਹੈ ਹਨਾ, ਜਿਹਨੂੰ ਆਪਾਂ ਘੈਂਟ ਤਰੀਕੇ ਵਾਲੀ ਗੱਲ ਕਹਿੰਦੇ ਵੀ ਉਹ ਹੈ ਨਾ ਚ ਵੀ ਜੇ ਬੋਲਣਗੇ ਤਾਂ ਬੱਬਰ ਰੁਕ ਵੀ ਜਾਣਗੇ, ਸਾਡਾ ਜ਼ੋਰ ਹੀ ਨਹੀਂ ਲੱਗੂਗਾ ਹਨਾ, ਉੱਪਰੋਂ ਇੰਗਲੈਂਡ ਖੁਸ਼ ਹੋ ਜਾਊਗਾ ਵੀ ਐਵੇਂ ਰੋਕਤੀ babbar akalis ਲਹਿਰ। ਤੇ ਉਹਨਾਂ ਨੇ ਲਾਲਚ ਦੇਣਾ ਸ਼ੁਰੂ, ਵਕੀਲ ਪਾਏ, ਲਾਲਚ ਦੇਣਾ ਸ਼ੁਰੂ ਕੀਤਾ ਵੀ ਤੁਸੀਂ ਲੈ ਲਓ ਦੋ ਮੁਰੱਬੇ ਤੁਹਾਨੂੰ ਜ਼ਮੀਨ ਦੇ ਦਿੰਨੇ ਆ ਹਨਾ, ਮਾਲਾ ਮਾਲ ਕਰ ਦਾਂਗੇ ਪੈਸੇ ਨਾਲ, ਤੁਸੀਂ ਬਸ ਇਸ ਲਹਿਰ ਨੂੰ ਜਿਹੜੇ ਵੀ ਹੈਗੇ ਨੇ ਦੱਸ ਦਿਓ ਕੌਣ ਕੌਣ ਜੁੜਿਆ ਹੈਗਾ ਅੱਗੇ ਜਾ ਕੇ, ਤੇ ਇਸ ਲਹਿਰ ਨੂੰ ਖਤਮ ਕਰਵਾ ਦਿਓ। ਸਰਦਾਰ ਕਿਸ਼ਨ ਸਿੰਘ ਗੜਗੱਜ ਬਹੁਤ ਖੁਸ਼ ਹੋਏ ਵੀ ਜ਼ਮੀਨ ਮਿਲ ਰਹੀ ਆ ਯਾਰ, ਹੋਰ ਕੀ ਚਾਹੀਦਾ, ਆਪਣੀ ਜ਼ਮੀਨ ਤਾਂ ਵੇਚਤੀ ਹਥਿਆਰਾਂ ਕਰਕੇ, ਪਰਿਵਾਰ ਜਿਹੜਾ ਸੀ ਉਹਦੇ ਕੋਲ ਖਾਣ ਲਈ ਜ਼ਮੀਨ ਨਹੀਂ ਸੀਗੀ, ਬਹੁਤ ਗਰੀਬੀ ਚ ਆ ਗਿਆ ਸੀ ਪਰਿਵਾਰ ਉਹਨਾਂ ਦਾ, ਤੇ ਇਸ ਤੋਂ ਵਧੀਆ ਕੀ ਹੋ ਸਕਦਾ। ਉਹਨਾਂ ਨੇ ਕਿਹਾ ਵੀ ਠੀਕ ਹੈ ਮੈਂ ਲੈਣਾ ਜ਼ਮੀਨ, ਦਿਓ ਯਾਰ, ਚਲੋ ਜ਼ਮੀਨ ਦਿਓ ਫਿਰ। ਹੈਂ ਆ ਗਏ ਅੰਗਰੇਜ਼ ਖੁਸ਼, ਲੈ ਵੀ ਅਸੀਂ ਤਾਂ ਬੱਬਰ ਢਾਹ ਲਿਆ, ਬੱਬਰ ਮੰਨ ਗਿਆ ਜ਼ਮੀਨ ਲੈਣ ਨੂੰ, ਬੱਬਰ ਫਸ ਗਿਆ ਲਾਲਚ 'ਚ, babbar akalis ਲਹਿਰ ਖਤਮ ਹੈ। ਬਹਿ ਗਏ ਡੀਲ ਕਰਨ ਬੈਠ ਗਏ, ਕਹਿੰਦੇ ਹਾਂਜੀ ਦੱਸੋ ਕਿੱਥੇ ਚਾਹੀਦੀ ਆ ਦੋ ਮੁਰੱਬੇ ਜ਼ਮੀਨ, ਤੁਸੀਂ ਬੋਲੋ ਇੱਕ ਵਾਰੀ, ਜ਼ੁਬਾਨ ਕੱਢੋ ਆਪਣੀ, ਲਫ਼ਜ਼ ਬੋਲੋ, ਹੁਣੇ ਲਾਓ ਤੇ ਖਤਮ ਗੱਲ। ਉਹਨਾਂ ਨੇ ਕਿਹਾ ਠੀਕ ਹੈ ਮੈਨੂੰ ਦੋ ਮੁਰੱਬੇ ਜ਼ਮੀਨ ਇੰਗਲੈਂਡ 'ਚ ਦਿਓ।
ਹੁਣ ਅੰਗਰੇਜ਼ਾਂ ਦੇ ਤਾਂ ਮੂੰਹ ਉਤਰ ਗਏ ਇੰਗਲੈਂਡ 'ਚ। ਉਹ ਕਹਿੰਦੇ ਇੰਗਲੈਂਡ 'ਚ ਕਿਉਂ, ਕੀ ਕਰੇਗਾ? ਕਹਿੰਦੇ ਮੈਂ ਇੰਗਲੈਂਡ 'ਚ ਜ਼ਮੀਨ ਲਊਂਗਾ, ਨਾਲੇ ਉੱਥੇ ਕਰੂੰਗਾ ਖੇਤੀ, ਨਾਲੇ ਗੱਡੂੰਗਾ ਆਪਣੇ ਦੇਸ਼ ਦਾ ਝੰਡਾ ਇੰਗਲੈਂਡ 'ਚ ਜਾ ਕੇ, ਮੈਨੂੰ ਇੰਗਲੈਂਡ 'ਚ ਜ਼ਮੀਨ ਦਿਓ। ਉਹ ਕਹਿੰਦੇ ਨਹੀਂ ਨਹੀਂ ਸਰਦਾਰ ਸਾਹਿਬ, ਤੁਹਾਨੂੰ ਗਲਤਫਹਿਮੀ ਹੋਈ ਹੈ, ਵੈਸੇ ਇੰਗਲੈਂਡ 'ਚ ਜ਼ਮੀਨ ਥੋੜ੍ਹੀ ਨਾ ਦੇ ਸਕਦੇ ਹਾਂ। ਤੁਸੀਂ ਜ਼ਮੀਨ ਲੈਣੀ ਹੈ ਤਾਂ ਇੱਥੇ ਲਓ ਨਾ, ਪੰਜਾਬ 'ਚ ਦੱਸੋ ਕਿੱਥੇ ਲੈਣੀ ਹੈ, ਕਿਤੇ ਮੇਨ ਲੈ ਲਓ ਜਿੱਥੇ ਰੇਟ ਜ਼ਿਆਦਾ ਜੁਦਾ ਹੁੰਦਾ ਵੀ ਲੈ ਲਓ। ਉਹ ਕਹਿੰਦੇ ਯਾਰ ਗੱਲ ਸੁਣੋ ਮੇਰੀ, ਇਹ ਤਾਂ ਸਾਡੀ ਹੈ, ਤੁਸੀਂ ਸਾਡੀ ਜ਼ਮੀਨ ਦੇ ਕੇ ਸਾਨੂੰ ਹੀ ਦੇ ਕੇ ਤੁਸੀਂ ਜ਼ਬਰਦਸਤੀ ਕਬਜ਼ਾ ਕੀਤਾ ਉਹ ਜ਼ਮੀਨ ਤੇ, ਤਾਂ ਸਾਨੂੰ ਦੇ ਕੇ ਸਾਨੂੰ ਹੀ ਖਰੀਦਣ ਡਏ ਹੋ ਯਾਰ ਤੁਸੀਂ। ਤੁਹਾਡੇ ਕੋਲ ਤਾਂ ਇੰਗਲੈਂਡ ਦੀ ਜ਼ਮੀਨ ਹੈ, ਤੁਸੀਂ ਉਹ ਦਿਓ, ਇੱਥੇ ਦੀ ਜ਼ਮੀਨ ਤਾਂ ਸਾਡੀ ਹੋਈ ਹੈ, ਇਹ ਤਾਂ ਅਸੀਂ ਲੈ ਹੀ ਲੈਣੀ ਹੈ ਤੁਹਾਡੇ ਤੋਂ, ਠੀਕ ਹੈ ਨਾ, ਇਹ ਤਾਂ ਅਸੀਂ ਜੁੱਤੀ ਦੇ ਜ਼ੋਰ ਤੇ ਲਵਾਂਗੇ, ਉਹ ਜ਼ਮੀਨ ਦਿਓ। ਫਿਰ ਉਹਨਾਂ ਦੀ ਨਹੀਂ ਤਾਂ ਫਿਰ ਕਹਿੰਦੇ ਮੈਂ ਤਾਂ ਨਹੀਂ, ਨਹੀਂ ਤਾਂ ਫਿਰ ਕਹਿੰਦੇ ਬੱਬਰ ਲੜਨਗੇ। ਬਹੁਤ ਜ਼ੋਰ ਲਾਇਆ ਉਹਨਾਂ ਨੇ, ਲਾਲਚ ਦਿੱਤੇ, ਬਹੁਤ ਕੁਝ ਦਿੱਤਾ, ਪਰ ਸਰਦਾਰ ਕਿਸ਼ਨ ਸਿੰਘ ਗੜਗੱਜ ਨਹੀਂ ਡੋਲੇ। ਉਸ ਤੋਂ ਬਾਅਦ ਸ਼ੁਰੂ ਹੋਈ ਤਸ਼ੱਦਦ ਦੀ ਕਹਾਣੀ, ਤਸ਼ੱਦਦ ਦੀ ਉਹ ਦਾਸਤਾਨ ਜਿਹੜੀ ਆਪਾਂ ਸੋਚ ਵੀ ਨਹੀਂ ਸਕਦੇ ਜੋ ਬੱਬਰ ਅਕਾਲੀਆਂ ਤੇ ਹੋਈ। ਜਦੋਂ ਉੱਨੀ ਸੌ ਬਾਈ ਚ ਸਰਦਾਰ ਕਿਸ਼ਨ ਸਿੰਘ ਗੜਗੱਜ ਨੂੰ ਫੜ ਲਿਆ ਗਿਆ, ਉਹਨਾਂ ਨੇ ਸਾਰੇ ਹੀ ਲਾਲਚ ਜਿਹੜੇ ਸੀ ਉਹ ਮੋੜ ਤੇ ਅੰਗਰੇਜ਼ਾਂ ਦੇ। ਤਸ਼ੱਦਦ ਕੀ ਕੀ ਹੁੰਦਾ ਸੀ ਸੋਚ ਸਕਦੇ ਹੋ ਤੁਸੀਂ? ਤਸ਼ੱਦਦ ਹੁੰਦਾ ਸੀ ਵੀ ਪਾਵਿਆਂ ਥੱਲੇ, ਮੰਜੇ ਦੇ ਪਾਵਿਆਂ ਥੱਲੇ ਪੈਰ ਰੱਖੇ ਜਾਂਦੇ ਸੀ ਬੱਬਰਾਂ ਦੇ, ਤੇ ਉੱਪਰ ਬੰਦੇ ਖੜ੍ਹੇ ਕਰੇ ਕਰਦੇ, ਪੰਜ ਦਸ ਬੰਦੇ ਖੜ੍ਹ ਜਾਂਦੇ ਸੀ, ਦਾੜ੍ਹੀ ਤੇ ਮੁੱਛਾਂ ਦੇ ਵਾਲ ਪੁੱਟਦੇ ਸੀ, ਕੀੜੀਆਂ ਤੇ ਭਰਿੰਡਾਂ ਦੇ ਛੱਤੇ ਛੇੜ ਕੇ ਉਹਨਾਂ ਨੂੰ ਉੱਥੇ ਖੜ੍ਹਾ ਕਰ ਦਿੱਤਾ ਜਾਂਦਾ ਸੀ ਤੇ ਉਹਨਾਂ ਨੂੰ ਲੜਦੀਆਂ ਸੀ ਉਹ, ਨੰਗੇ ਪੈਰ ਧੁੱਪੇ ਖੜ੍ਹੇ ਕਰ ਦੇਣਾ, ਆਹ ਨਹੁੰਆਂ 'ਚ ਸੂਈਆਂ ਚੁਭੋਣੀਆਂ, ਹੱਥਾਂ ਤੇ ਪੈਰਾਂ ਦਾ ਮਾਸ ਕੁੱਟ-ਕੁੱਟ ਕੇ ਲਾਹੁਣਾ, ਇੱਥੋਂ ਤੱਕ ਕਿ ਜਿਹੜੀ ਲੈਟਰਿਨ ਵਾਲੀ ਜਗ੍ਹਾ ਹੁੰਦੀ ਆ ਉੱਥੇ ਮਿਰਚਾਂ ਤੱਕ ਪਾਈਆਂ ਜਾਂਦੀਆਂ ਸਨ ਵੀ ਬੱਬਰ ਟੁੱਟ ਜਾਣ, ਪਰ ਬੱਬਰ ਟੁੱਟੇ ਨਹੀਂ। ਉਹਨਾਂ ਨੂੰ ਦਿਨ ਰਾਤ ਪੁੱਠੇ ਟੰਗਿਆ ਗਿਆ ਤਾਂ ਵੀ ਬੱਬਰ ਨਹੀਂ ਟੁੱਟੇ। ਹਰ ਉਹਨਾਂ ਨੂੰ ਤੋੜਨ ਲਈ ਹਰ ਉਹ ਯਤਨ ਕੀਤਾ ਗਿਆ। ਮਤਲਬ ਮੈਨੂੰ ਬੋਲਣਾ ਔਖਾ ਲੱਗਦਾ ਉਹ ਤਸ਼ੱਦਦ ਬਾਰੇ, ਪਰ ਉਹ ਕਹਿੰਦੇ ਨਾ ਕਲਗੀਧਰ ਦੇ ਸਿੱਖ, ਦਸ਼ਮੇਸ਼ ਪਿਤਾ ਦੇ ਸਿੱਖ ਕਦੇ ਡੋਲਦੇ ਨਹੀਂ, ਬੱਬਰ ਨਹੀਂ ਡੋਲੇ। ਉਹਨਾਂ ਨੇ ਗੱਦਾਰੀ ਨਹੀਂ ਕੀਤੀ ਆਪਣੀ ਜ਼ਮੀਨ ਨਾਲ, ਆਪਣੇ ਬੱਬਰਾਂ ਨਾਲ। ਤਸੀਹੇ ਸਹਿ ਸਹਿ ਕੇ ਉੱਨੀ ਸੌ ਪੱਚੀ 'ਚ ਛੇ ਬੱਬਰਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸਰਦਾਰ ਕਿਸ਼ਨ ਸਿੰਘ ਗੜਗੱਜ ਸਮੇਤ। ਤੇ ਸਤਾਈ ਫਰਵਰੀ ਆਉਣ ਵਾਲਾ ਆ, ਤੇ ਸਤਾਈ ਫਰਵਰੀ ਉੱਨੀ ਸੌ ਛੱਬੀ ਨੂੰ ਸਰਦਾਰ ਕਿਸ਼ਨ ਸਿੰਘ ਗੜਗੱਜ ਨੂੰ ਉਹਨਾਂ ਦੇ ਪੰਜ ਸਾਥੀਆਂ ਸਮੇਤ ਸਜ਼ਾ ਦੇ ਦਿੱਤੀ ਗਈ। ਜਦੋਂ ਸਰਦਾਰ ਕਿਸ਼ਨ ਸਿੰਘ ਗੜਗੱਜ ਨੂੰ ਫਾਂਸੀ ਦਾ ਟਾਈਮ ਨੇੜੇ ਆ ਗਿਆ ਸੀ ਤਾਂ ਕਾਫੀ ਤਕੜੇ ਤੇ ਸੋਹਣੇ ਸੁਨੱਖੇ ਜਿਹੇ ਹੋ ਗਏ ਉਹ, ਤੇ ਉਹਨਾਂ ਦਾ ਜਿਹੜੇ ਉੱਥੇ ਪੁਲਿਸ ਅਫਸਰ ਸੀ ਉਹ ਕਹਿੰਦਾ ਵੀ ਫਾਂਸੀ ਦਾ ਜਿਹੜਾ ਨਾਂ ਆ ਇਹ ਸੁਣ ਕੇ ਤਾਂ ਲੋਕ ਕਮਜ਼ੋਰ ਹੋ ਜਾਂਦੇ ਨੇ, ਪਰ ਤੁਸੀਂ ਤਾਂ ਖੁਸ਼ ਹੋ। ਖੁਸ਼ ਸੀ ਸਰਦਾਰ ਕਿਸ਼ਨ ਗੱਜ ਵੀ ਉਹ ਆਪਣਾ ਸਿੱਖ ਹੋਣ ਦਾ ਫਰਜ਼ ਨਿਭਾ ਕੇ ਚੱਲੇ ਆ, ਆਪਣੀ ਧਰਤੀ ਲਈ ਜਾਨ ਦੇਣ ਲੱਗੇ ਆ। ਇਸ ਗੱਲ ਦੀ ਖੁਸ਼ੀ ਸੀ ਤੇ ਉਹਨਾਂ ਦਾ ਭਾਰ ਵਧਿਆ ਉਹਦੇ ਨਾਲ। ਇਹ ਸਨ ਸਾਡੇ babbar akalis। ਅਸੀਂ ਇਹ ਨਹੀਂ ਕਹਿਣਾ ਵੀ ਕੌਣ ਸੀ ਉਹ babbar akalis। ਯਾਦ ਰੱਖਿਓ, ਹਰ ਜਵਾਕ ਤੱਕ, ਹਰ ਬੱਚੇ ਤੱਕ ਇਹ ਗੱਲ ਪਹੁੰਚਾਓ। ਜਿਹੜੇ ਮੇਰੇ ਵੀਡੀਓ ਦੇਖਦੇ ਨੇ, ਸ਼ੇਅਰ ਕਰਦੇ ਨੇ, ਲਾਈਕ ਕਰਦੇ ਨੇ, ਉਹ ਵੱਖਰੀ ਗੱਲ ਹੈ। ਇਹਨੂੰ ਜਿਹੜੇ ਸੁਣਦੇ ਨੇ ਉਹ ਅੱਗੇ ਜਾ ਕੇ ਦੱਸੋ ਕਿ ਸਰਦਾਰ ਕਿਸ਼ਨ ਸਿੰਘ ਗੜਗੱਜ ਬਾਰੇ, ਸਰਦਾਰ ਕਿਸ਼ਨ ਸਿੰਘ ਗੜਗੱਜ ਬਾਰੇ ਦੱਸੋ ਲੋਕਾਂ ਨੂੰ, ਦੱਸੋ babbar akalis ਕੌਣ ਸੀ ਯਾਰ। ਐਉਂ ਥੋੜ੍ਹੀ ਹੁੰਦਾ ਹੁੰਦਾ ਵੀ ਕਿਤਾਬਾਂ 'ਚੋਂ ਇਹਨਾਂ ਦਾ ਇਤਿਹਾਸ ਹਟਾ ਦਾਂਗੇ ਤੇ ਐਡੀਆਂ ਕੁਰਬਾਨੀਆਂ ਵੇਸਟ ਹੋ ਗਈਆਂ ਕਿਉਂਕਿ ਸਾਡੀਆਂ ਕਿਤਾਬਾਂ 'ਚੋਂ ਇਤਿਹਾਸ ਹਟਾ ਦਿੱਤਾ ਗਿਆ babbar ਅਕਾਲੀਆਂ ਦਾ। ਰੋਕ ਨਹੀਂ ਸਕਦੇ babbar ਅਕਾਲੀਆਂ ਦੇ ਇਤਿਹਾਸ ਨੂੰ ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਇਸ ਲਈ ਮੈਂ ਵੀਡੀਓ ਆਪਣੇ YouTube channel ਤੇ ਪਾਉਣਾ, ਕਿਉਂਕਿ Facebook ਤੇ Instagram 'ਚ ਵੀਡੀਓ ਨਿਕਲ ਜਾਂਦੀ, ਫਿਰ ਲੱਭਦੀ ਨਹੀਂ, ਬਹੁਤ ਪੋਸਟਾਂ ਪੈਂਦੀਆਂ ਨੇ। ਪਰ YouTube ਤੇ ਤੁਸੀਂ ਕਦੇ ਵੀ ਜਾ ਕੇ ਇਹ ਵੀਡੀਓ ਦੇਖ ਸਕਦੇ ਹੋ। ਜੇ ਤੁਹਾਡੇ ਕੋਲ ਟਾਈਮ ਨਹੀਂ ਵੀ ਹੋਇਆ, ਅੱਧੀ ਦੇਖੀ ਛੱਡੀ, ਫਿਰ ਜਾ ਕੇ ਦੇਖ ਸਕਦੇ ਹੋ, ਹੈ ਨਾ। ਮੇਰੇ YouTube channel ਤੇ rabbi kandola ਮੇਰਾ ਚੈਨਲ ਹੈ, R A B B I Rabbi K A N D O L A Kandola ਲਿਖ ਦੇਣਾ। ਜੇ ਤੁਹਾਨੂੰ ਨਹੀਂ ਲੱਭਦਾ ਫਿਰ YouTube search ਤੇ ਜਾ ਕੇ ਲਿਖ ਦਿਓ rabbi kandola channel, ਹੁਣ ਆ ਜਾਂਦਾ ਆ, ਕਿਉਂਕਿ ਬਹੁਤ ਭਰਾਵਾਂ ਨੇ ਸਪੋਰਟ ਕੀਤੀ, ਇਸ ਲਈ ਚੈਨਲ ਸਾਹਮਣੇ ਆ ਗਿਆ। ਤੇ ਤੁਸੀਂ ਇਹ ਵੀਡੀਓ ਦੇਖੋ ਤੇ ਜ਼ਰੂਰ ਸ਼ੇਅਰ ਕਰੋ ਤਾਂ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ, ਸਾਡੇ ਜਵਾਕਾਂ ਨੂੰ, ਪੰਜਾਬ ਵਾਲਿਆਂ ਨੂੰ ਵੀ ਕੌਣ ਸੀ ਉਹ babbar akalis ਜਿਹੜੇ ਹੱਥ ਨਾ ਕਿਸੇ ਦੇ ਆਉਂਦੇ ਸੀ। ਧੰਨਵਾਦ।